ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਲੈ ਕੇ ਰਹਾਂਗੇ ਆਪਣੇ ਹੱਕ! ਲੈ ਕੇ ਰਹਾਂਗੇ ਆਪਣੇ ਹੱਕ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਸਾਡੀਆਂ ਫਸਲਾਂ ਤੇ ਐਮਐਸਪੀ ਦਿਓ। ਬੋਲੇ ਸੋ ਨਿਹਾਲ।
ਇਹ ਫਿਰ ਇਹ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਨਿਪੀੜ ਕੇ ਵੀ ਸਾਨੂੰ ਅਲੱਗ ਕਰਨ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ, ਅਸੀਂ ਤਾਂ ਨਹੀਂ ਹੋ ਰਹੇ। ਅਸੀਂ ਤਾਂ ਅਲੱਗ ਨਹੀਂ ਹੋ ਰਹੇ, ਅਸੀਂ ਤਾਂ ਕਹਿੰਦੇ ਵੀ ਸਾਡਾ ਹੈ। ਪ੍ਰਧਾਨ ਮੰਤਰੀ ਵੀ ਸਾਡਾ ਹੈ, ਸੈਂਟਰ ਵੀ ਸਾਡਾ ਹੈ। ਚੋਣਾਂ ਠੀਕ ਹੈ, ਜਿਹੜਾ ਚੋਣਾਂ ਜਿੱਤ ਗਿਆ ਚਲੇ ਗਿਆ, ਉਹ ਸਾਰਿਆਂ ਦਾ ਹੋ ਜਾਂਦਾ। ਪਰ ਇਸ ਮੁਹਿੰਮ 'ਚ ਹੋਵਾਂਗੇ ਤਾਂ ਪ੍ਰਮਾਤਮਾ ਕਹਿੰਦਾ ਵੀ ਚੜ੍ਹਦੀ ਕਲਾ ਹੋਊਗੀ ਤੇ ਮੋਰਚਾ ਸਾਡਾ ਫਤਿਹ ਹੋਊਗਾ। ਤੇ ਬਾਕੀ ਐਮਐਸਪੀ ਦੀ ਗੱਲ, ਹੁਣ ਤੁਸੀਂ ਕਦੇ ਬਾਹਰ ਸਮਾਨ ਖਰੀਦਦੇ ਹੋ ਕੈਂਪਾਂ ਕੋਲ
ਦੇ ਨਾਲ ਚੱਲਣਾ ਚਾਹੀਦਾ ਵਾ। ਇਹ ਸਾਡੀਆਂ ਨਸਲਾਂ ਵੀ ਬਚਾਉਣ ਡਏ ਆ, ਸਾਡੀਆਂ ਅਸਲਾਂ ਵੀ ਬਚਾਉਣ ਡਏ ਆ। 675 ਸੈਂਟਰ ਪੰਜਾਬ ਦੇ ਵਿੱਚ ਬਣ ਚੁੱਕੇ ਆ, ਆਪ ਜੀ ਸਭ ਜਾਣਦੇ ਹੋ, ਜਿਨ੍ਹਾਂ ਦੇ ਵਿੱਚ ਸਾਡੀ ਅਸਲ ਬਦਲੀ ਜਾਂਦੀ ਆ। ਉੱਥੇ ਇਹੋ ਜਿਹੇ ਪਹਿਰੇ ਹੁੰਦੇ ਆ ਜਿਹੜੇ ਅਸੀਂ ਨਹੀਂ ਦੱਸ ਸਕਦੇ, ਤੇ ਜਿਹੜੀ ਸਾਡੀ ਅਸਲ ਆ ਉਹ ਚਿੱਟਾ, ਮਾੜੀਆਂ ਚੀਜ਼ਾਂ ਖਾ ਖਾ ਕੇ, ਹੁਣ ਤੇ ਇੱਕ ਕੇਕ ਜਿਹੇ ਆਉਂਦੇ ਆ ਤੇ ਉਹਨਾਂ ਦੇ ਵਿੱਚ ਵੀ ਗੋਲੀਆਂ ਪਾਉਂਦੇ ਆ। ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦਾ ਵੀ ਦਿਮਾਗ ਜਿਹੜਾ ਵਾ ਇਹੋ ਜਿਹਾ ਸੁੰਨ ਹੋ ਜਾਏ, ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਸ ਕਰਕੇ ਖਾਲਸਾ ਜੀ, ਸਾਨੂੰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਸਾਡਾ ਪੰਥ ਖਾਲਸਾ ਹਮੇਸ਼ਾ ਹੀ ਤੁਹਾਡੇ ਨਾਲ ਖੜਿਆ ਵਾ। ਇੱਕ ਸਾਡੇ ਕੋਲ ਆਹ ਨਿੱਕਾ ਜਿਹਾ ਭੁਜੰਗੀ ਆ, ਇਹ ਪੈਟਰੋਲ ਪੀਂਦਾ ਸੀ, ਇਹੋ ਜਿਹੇ ਨਸ਼ੇ ਖਾਂਦਾ ਸੀ। ਸਾਡੇ ਕੋਲ ਅੱਠ ਸੱਤ ਭੁਜੰਗੀ ਆ ਨਿੱਕੇ ਨਿੱਕੇ, ਜਿਹੜੇ ਹੁਣ ਪੰਜਾਬ ਦੇ ਵਿੱਚੋਂ ਅਸੀਂ ਲੈ ਕੇ ਇਕੱਠੇ ਕਰਨ ਡਏ ਆ। ਸਾਡਾ ਇਹੋ ਹੀ ਮਕਸਦ ਆ ਵੀ ਜਿਹੜੇ ਬੱਚੇ ਜਿਹੜੇ ਅਨਾਥ ਆ, ਜਿਹੜੇ ਇਹੋ ਜਿਹੇ ਬੱਚੇ ਆ, ਉਹਨਾਂ ਨੂੰ ਪੰਥ 'ਚ ਲਿਆਂਦਾ ਜਾਵੇ, ਆਪਣੇ ਗੁਰਮਰਯਾਦਾ ਸਿਖਾਈ ਜਾਵੇ, ਸਿੱਖੀ ਬਾਰੇ ਸਮਝਾਇਆ ਜਾਵੇ, ਜਿਹੜੇ ਨਸ਼ਿਆਂ 'ਚ ਨਾ ਲੱਗਣ। ਇਹਨੂੰ ਸਾਡੇ ਕੋਲ 1 ਸਾਲ ਹੋ ਗਿਆ ਖਾਲਸਾ ਜੀ ਇੱਥੇ ਆਇਆ ਨੂੰ। ਇਹਨੇ ਹੁਣ ਪੈਟਰੋਲ ਵੀ ਛੱਡਤਾ ਵਾ, ਇੱਕ ਟਿਊਬਾਂ ਪੈਂਚਰ ਵਾਲੀਆਂ ਪੀਂਦਾ ਸੀ, ਉਹ ਛੱਡਤੀਆਂ, ਸਾਰਾ ਕੁਝ ਛੱਡ ਕੇ ਹੁਣ ਐਂ ਚੜ੍ਹਦੀ ਕਲਾ ਨਾਲ ਸਿੰਘ ਸੱਜ ਕੇ ਨਗਾਰੇ ਵਜਾਉਂਦਾ ਵਾ, ਘੋੜੇ ਭਜਾਉਂਦਾ ਵਾ, ਗੁਰੂ ਦੀ ਕਿਰਪਾ ਵਾ। ਇਸ ਕਰਕੇ ਸਾਡੀ ਸਾਰੀ ਸਿੱਖ ਕੌਮ ਨੂੰ ਇਸ ਚੀਜ਼ ਵਾਸਤੇ ਸੋਚਣਾ ਚਾਹੀਦਾ ਵੀ ਜੇ ਸਾਡੀ ਅਸਲ ਨਾ ਰਹੂਗੀ ਤੇ ਗਾਂਹ ਅਸੀਂ ਕੀ ਕਰਾਂਗੇ ਜਿਹੜੇ ਹੈ।
ਠੀਕ ਹੈ, ਧਰਤੀਆਂ ਤੇ ਸੋਹਣਾ ਸੋਹਣਾ ਤੇ ਅਸੀਂ ਕੀ ਕਰ ਰਹੇ ਹਾਂ ਜੀ? ਸਿਰਫ ਇੱਥੇ ਦਾ ਰੁਜ਼ਗਾਰ ਹੀ ਹੈ। ਰੁਜ਼ਗਾਰ ਪੈਦਾ ਕਿਵੇਂ ਕਰਦੇ ਆ? ਅਸੀਂ ਆਪਣੇ ਰੁਜ਼ਗਾਰ ਆਪ ਪੈਦਾ ਕਰਾਂਗੇ। ਇਹ ਸਰਕਾਰਾਂ ਬਣਾਈਆਂ ਕਿਹਦੀਆਂ? ਸਾਡੀਆਂ ਆਪਣੀਆਂ। ਕਿਉਂ? ਕਿਉਂਕਿ ਅਸੀਂ ਉਹ ਸਾਨੂੰ ਬੜਾ ਚਾਅ ਚੜ੍ਹਿਆ ਸੀ, ਆਮ ਆਦਮੀ ਪਾਰਟੀ, ਆਮ ਆਦਮੀ, ਆਮ ਇਹ ਆਮ ਆਦਮੀ।
ਪਾਰਟੀ ਦਾ ਝਾੜੂ ਉਹ ਆਪ ਵੀ ਚਲਾ ਗਿਆ ਤੇ ਸਾਡੇ ਪੰਜਾਬ ਨੂੰ ਵੀ ਖਿਲਾ ਗਿਆ। ਵੀਰੋ, ਇਸ ਕਰਕੇ ਵੀ ਆਪਾਂ ਚੱਕਣ ਦੀ ਲੋੜ ਨਹੀਂ, ਸ੍ਰੀ ਸਾਹਿਬ ਪਾਉਣ ਦੀ ਲੋੜ ਨਹੀਂ, ਕੇਸ ਰੱਖਣ ਦੀ ਲੋੜ ਨਹੀਂ, ਮਨ ਸਾਫ਼ ਹੋਣਾ ਚਾਹੀਦਾ। ਪਰ ਵੀਰੋ, ਜਿਨ੍ਹਾਂ ਨੇ 26 ਸਾਲ 9 ਮਹੀਨੇ 13 ਦਿਨ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਪਿੱਛੇ ਲੰਘ ਚੁੱਕਿਆ ਤੇ ਬਾਬਿਆਂ ਦਾ, ਚਾਰ ਸਾਹਿਬਜ਼ਾਦੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ। ਉਹਨਾਂ ਦੇ ਸਮੇਂ 'ਚ ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਜੀ, ਬਾਬਾ ਬਕਾਲੇ, 26 ਸਾਲ 9 ਮਹੀਨੇ 13 ਦਿਨ ਉਹਨਾਂ ਨੇ ਤਪੱਸਿਆ ਕੀਤੀ ਤੇ ਮਾਤਾ ਗੁਜਰੀ ਜੀ ਬਾਹਰ ਪਹਿਰਾ ਦੇ ਰਹੇ ਹਨ। ਉਹਨਾਂ ਦੇ ਮਨ ਸਾਫ਼ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਮਨੋਂ ਨੂੰ ਇੰਨਾ ਉੱਚਾ ਚੁੱਕਿਆ, ਇੰਨਾ ਉੱਚਾ ਚੁੱਕਿਆ ਕਿ ਔਰੰਗਜ਼ੇਬ ਨੂੰ ਇੱਕ ਚੁੱਪ ਨਾਲ ਹੀ ਹਰਾ ਕੇ ਰੱਖ ਦਿੱਤਾ। ਇੱਕ ਸੀਸ ਲੈਣ ਦੇ ਬਾਵਜੂਦ ਵੀ ਔਰੰਗਜ਼ੇਬ ਇਹ ਮਹਿਸੂਸ ਕਰ ਰਿਹਾ ਸੀ ਕਿ ਅੱਜ ਸਭ ਤੋਂ ਵੱਡੀ ਮੇਰੀ ਹਾਰ ਹੋ ਚੁੱਕੀ ਹੈ, ਕਿਉਂਕਿ ਮੌਤ ਦਾ ਕਿਸੇ ਕਿਸਮ ਦਾ ਹੱਲ ਨਹੀਂ ਹੈ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਬਜ਼ੁਰਗੋ, ਵੀਰੋ, ਹਰ ਗੱਲ ਨੂੰ ਕਿਸੇ ਵੀ ਮੋਰਚੇ ਤੇ ਆਉਂਦੇ ਪੂਰੀ ਤਿਆਰੀ ਨਾਲ ਆਇਆ ਕਰੋ, ਕਿਸੇ ਦੀ ਸੁਣਨ ਨੂੰ ਆਇਆ ਕਰੋ ਤੇ ਆਪਣੀ ਸੁਣਾਉਣ ਨੂੰ ਆਇਆ ਕਰੋ, ਕਿਉਂਕਿ ਸਮਾਂ ਇੱਕ ਵਾਰੀ ਲੰਘ ਗਿਆ, ਮੁੜ ਕੇ ਨਹੀਂ ਆਉਂਦਾ। ਮੈਂ ਫੜ ਫੜ ਰਹੀ ਧਰੀਕ ਸਮੇਂ ਨੇ ਇੱਕ ਨਾ ਮੰਨੀ, ਮੈਂ ਰਹੀ ਵਾਸਤੇ ਘੱਤ ਸਮੇਂ ਖਪਤਾਈ ਗੱਲੀ। ਇਹ ਜੋ ਸਮਾਂ ਹੈ, ਇਹਨੇ ਤਾਂ ਲੰਘੇ ਜਾਣਾ, ਔਖਾ ਸਮਝ ਲਓ, ਸੌਖਾ ਸਮਝ ਲਓ, ਪਰ ਪਲ ਪਲ ਜਿਉਣ ਦਾ ਬਲ ਸਿੱਖੋ। ਜੇ ਆਪਾਂ ਪਲ ਪਲ ਨੂੰ ਜਿਉਣ ਦੀ ਅਹਿਮੀਅਤ ਸਮਝਾਂਗੇ ਤਾਂ ਸਾਨੂੰ ਜ਼ਿੰਦਗੀ ਬਹੁਤ ਹਸੀਨ ਲੱਗੇਗੀ। ਕੁਛ ਕਰਕੇ ਜਾਈਏ। ਇੱਕ ਇੰਨੇ ਮੁਹਤਾਜ ਹੋ ਗਏ ਆਪਾਂ ਕਿ ਆਪਣੇ ਤੱਕ ਸੀਮਿਤ ਹੋ ਗਏ, ਆਪਣੇ ਲਈ, ਆਪਣੇ ਪਰਿਵਾਰ ਲਈ। ਪਰਿਵਾਰ ਪਹਿਲੇ ਹੀ ਹੋ ਗਏ, ਇੱਕ ਬੱਚਾ ਹੈ, ਕਿਸੇ ਦਾ ਇੱਕ ਧੀ ਹੈ, ਕਿਸੇ ਦਾ ਇੱਕ ਬੇਟਾ ਹੈ, ਤੇ ਨਵਾਂ ਨਾਅਰਾ ਮਿਲ ਗਿਆ, ਬੇਟਾ ਬੇਟੀ ਕੋਈ ਫਰਕ ਨਹੀਂ ਹੈ। ਉਹ ਭਾਈ, ਇਹ ਫਰਕ ਹੈ ਤਾਂ ਹੀ ਤਾਂ ਕੁਦਰਤ ਨੇ ਇੱਕ ਮਰਦ ਤੇ ਇੱਕ ਔਰਤ ਨਾਲ ਇਹ ਸ੍ਰਿਸ਼ਟੀ ਸਾਜੀ ਹੈ। ਤੇ ਅਸੀਂ ਮਨ ਨੂੰ ਸਮਝਾ ਲਿਆ ਕਿ ਹਾਂ, ਚਾਹੇ ਬੱਚਾ ਹੈ, ਚਾਹੇ ਬੱਚੀ ਹੈ, ਵੀ ਲੋਹੜੀਆਂ ਮਨਾਓ। ਜਦੋਂ ਮੁਕਤਸਰ ਸਾਹਿਬ ਜੰਗ ਹੋ ਰਹੀ ਸੀ ਤੇ ਆਪਣੇ ਸਰਦਾਰ ਉਦੋਂ ਆਪਣੇ ਬੱਚਿਆਂ ਦੀਆਂ ਤੇ ਬੱਚੀਆਂ ਦੀਆਂ ਵੀ ਲੋਹੜੀਆਂ ਮਨਾਉਂਦੇ ਆ। ਉਹ ਭਾਈ, ਸਾਡੀਆਂ ਲੋਹੜੀਆਂ ਥੋੜ੍ਹੀਆਂ, ਸਾਡੀਆਂ ਤਾਂ ਮਾਘੀਆਂ ਨੇ। ਅਸੀਂ ਮਾਘ ਦੇ ਮਹੀਨੇ ਨੂੰ ਮਨਾਉਂਦੇ ਹਾਂ, ਨਾ ਕਿ ਲੋਹੜੀਆਂ ਨੂੰ ਮਨਾਉਂਦੇ ਹਾਂ। ਸੋਚੋ ਤਾਂ ਸਹੀ, ਜਦੋਂ ਮੁਕਤਸਰ ਜਾਈਏ, ਮੁਕਤਸਰ ਦਾ
ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਗੱਡੀ ਲੈ ਕੇ ਚੜ੍ਹੋਗੇ, ਉਹਦਾ ਉੱਥੋਂ ਹੀ ਤੁਹਾਡਾ ਟੋਲ ਦਾ ਰੇਟ ਹੈ ਜਿਹੜਾ ਤੈਅ ਹੋ ਜਾਊਗਾ, ਤੁਸੀਂ ਕਿੰਨੇ ਕਿਲੋਮੀਟਰ ਉਹਦੇ ਉੱਪਰ ਚੱਲਣਾ ਹੈ। ਗਰੀਬ ਆਦਮੀ ਉਸ ਸੜਕ ਦੇ ਉੱਪਰ ਚੱਲ ਕੇ ਦਿੱਲੀ ਨਹੀਂ ਜਾ ਸਕਦਾ, ਬੰਬੇ ਨਹੀਂ ਜਾ ਸਕਦਾ। ਇਹ ਅਮੀਰਾਂ ਲਈ ਹੀ ਸੜਕਾਂ ਬਣਾਈਆਂ ਜਾ ਰਹੀਆਂ ਹਨ। ਇਹਦੇ ਵਿੱਚ ਗਰੀਬਾਂ ਨੂੰ ਕੋਈ ਹੱਕ ਨਹੀਂ ਮਿਲਣਾ ਤੇ ਗਰੀਬ ਇਹਨਾਂ ਸੜਕਾਂ ਪਰ ਸਫ਼ਰ ਨਹੀਂ ਕਰ ਸਕਦਾ, ਗਰੀਬ ਇਹਨਾਂ ਸੜਕਾਂ ਪਰ ਚੱਲ ਨਹੀਂ ਸਕਦਾ। ਇਸੇ ਤਰ੍ਹਾਂ ਗੱਲ ਰਹੀ ਸੈਲੋ ਦੀ, ਜਿਹੜੀ ਇਹ ਗੱਲ ਨਰਿੰਦਰ ਸਿੰਘ ਦੀਪ ਸਿੱਧੂ ਨੇ ਸੈਲੋ ਦੀ ਕੀਤੀ ਹੈ, ਇਹ ਵੀ ਇਹਦੇ ਪਿੱਛੇ ਵੀ ਇੱਕ ਸਾਜ਼ਿਸ਼ ਹੈ। ਇਹਨੂੰ ਵੀ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਆਪਣਾ ਜਿਹੜਾ ਅਨਾਜ ਹੈ, ਬੜੇ ਘੱਟ ਰੇਟ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਇਕੱਠਾ ਕਰਕੇ ਉਹਨੂੰ ਇਹਨਾਂ ਨੇ ਬਹੁਤ ਉੱਚੇ ਭਾਵਾਂ 'ਤੇ ਵੇਚਣਾ ਹੈ।
ਇਹ ਬਾਈ ਜੀ, ਜੋ ਆਪਣੇ ਕਿਸਾਨ ਯੂਨੀਅਨ ਵੱਲੋਂ ਸੰਘਰਸ਼ ਵਿੱਢਿਆ ਗਿਆ ਹੈ ਪਿਛਲੇ ਕੁਝ ਸਮੇਂ ਤੋਂ, ਉਹਨਾਂ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਨਿਧੜਕ ਯੋਧੇ ਆਗੂ ਨੇ ਕਿਸਾਨ ਯੂਨੀਅਨ ਦੇ, ਉਹਨਾਂ ਵੱਲੋਂ ਜੋ ਮਰਨ ਵਰਤ ਰੱਖਿਆ ਗਿਆ ਹੈ, ਉਸ ਦੇ ਕਾਰਨ ਜੋ ਸਰਕਾਰਾਂ ਵੇਸਲੇਪਣ ਵਿੱਚ ਨਜ਼ਰ ਆ ਰਹੀਆਂ ਹਨ, ਉਹਨਾਂ ਨੂੰ ਜਾਗਰਿਤ ਕਰਨ ਲਈ ਇਹ ਰੇਲ ਰੋਕੋ ਅੰਦੋਲਨ, ਜੋ ਕਿ 12 ਵਜੇ ਤੋਂ 3 ਵਜੇ ਤੱਕ ਇਹ ਇੱਕ ਲੋਕ ਸੱਦਾ ਦਿੱਤਾ ਗਿਆ ਸੀ। ਸੋ ਉਸੇ ਸੰਬੰਧ ਵਿੱਚ ਲੋਕ ਹਿੱਤ ਮਿਸ਼ਨ ਤੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਕੁਰਾਲੀ ਸਟੇਸ਼ਨ ਤੇ ਇਹ ਮੋਰਚਾ ਆਰੰਭਿਆ ਗਿਆ ਹੈ ਜੀ।
ਤੇ ਕੀ ਕੀ ਉਹਦੇ ਵਿੱਚ ਮੰਗਾਂ ਕੀ ਨੇ ਤੁਹਾਡੀਆਂ?
ਦੇਖੋ ਜੀ, ਜੋ ਸਾਡੇ ਵੱਡੇ ਲੀਡਰ ਨੇ, ਜੋ ਮੇਨ ਮੁੱਦੇ ਨੇ, ਜੋ ਅਸਲੀ ਮੰਗਾਂ ਨੇ, ਜੇ ਹਰ ਇੱਕ ਇਹ ਪ੍ਰਤੱਖ ਨੇ, ਕਿਉਂਕਿ ਜੋ ਮੰਗਾਂ ਅੱਜ ਦੀਆਂ ਨਹੀਂ, ਪਿਛਲੇ ਕੁਝ ਸਮੇਂ ਤਕਰੀਬਨ 1.5-2 ਸਾਲ ਤੋਂ ਚੱਲ ਰਹੀਆਂ ਨੇ, ਜੋ ਕਿ ਮੋਰਚੇ ਦੇ ਸੰਬੰਧ ਵਿੱਚ ਸਭ ਨੂੰ ਨਜ਼ਰ ਨੇ। ਸੋ ਮੈਂ ਉਹਨਾਂ ਸੰਬੰਧੀ ਬਹੁਤਾ ਵਿਸ਼ੇਸ਼ ਵਿੱਚ ਨਹੀਂ, ਵਿਸ਼ਲੇਸ਼ਣ ਨਹੀਂ ਕਰ ਸਕਦਾ, ਕਿਉਂਕਿ ਬਹੁਤਾ ਬੋਲਣ ਝੱਖਣ ਹੋਏ। ਜੇਕਰ ਮੈਂ ਕੁਝ ਹੋਰ ਗੱਲ ਕਹਿ ਬੈਠਿਆ ਤਾਂ ਉਹਦਾ ਮੀਡੀਆ ਬਹੁਤ ਹੀ ਫੰਗ ਦਾ ਕੌਣ ਬਣਾ ਕੇ ਪੇਸ਼ ਕਰਦਾ ਹੈ। ਸੋ ਇਸ ਗੱਲ ਕਰਕੇ ਇਹਨਾਂ ਮੁੱਦਿਆਂ ਬਾਰੇ ਸਾਡੇ ਵੱਡੇ ਲੀਡਰਾਂ ਨਾਲ ਹੀ ਗੱਲ ਕੀਤੀ ਜਾਵੇ।
ਜਿਹੜੇ ਹੋਰ ਲੀਡਰ ਨੇ, ਕਿਸਾਨ ਆਗੂ ਨੇ, ਉਹ ਸਾਥ ਨਹੀਂ ਦੇ ਰਹੇ, ਕਿਉਂ? ਉਹਦਾ ਕੀ ਕਾਰਨ ਹੈ?
ਨਹੀਂ ਨਹੀਂ, ਇਹ ਗੱਲ ਨਹੀਂ ਹੈ ਜੀ। ਉਹ ਆਪਣੇ ਆਪਣੇ ਤੌਰ ਤੇ ਥੋੜ੍ਹਾ ਜਿਹਾ ਕੁਛ ਇਸ ਤਰ੍ਹਾਂ ਹੈ ਵੀ ਵੱਖ-ਵੱਖ ਸਟੇਸ਼ਨਾਂ ਤੇ ਆਪਣੇ ਆਪਣੇ ਪ੍ਰਚਾਰ ਵਿੱਢੇ ਗਏ ਨੇ, ਆਪਣੇ ਆਪਣੇ ਮੋਰਚੇ ਵਿੱਚ ਹਰ ਇੱਕ ਆਪਣਾ ਜਥੇਬੰਦੀ ਦਾ ਕੋਈ ਵੀ ਮੈਂਬਰ ਤੋਂ ਲੈ ਕੇ ਮਜ਼ਦੂਰ ਹੋਵੇ, ਚਾਹੇ ਉਹ ਕਿਸਾਨ ਹੋਵੇ, ਉਹ ਆਪਣੇ ਆਪਣੇ ਮੋਰਚੇ ਵਿੱਚ, ਫਤਿਹ ਦੇ ਮੋਰਚੇ ਵਿੱਚ ਸ਼ਾਮਲ ਹੈ। ਇਹ ਗੱਲ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਇਕੱਠ ਨੂੰ ਦੇਖ ਕੇ ਆਪਾਂ ਨੂੰ ਇਹ ਅੰਦਾਜ਼ਾ ਨਹੀਂ ਲਾਉਣਾ।
ਮੇਰੇ ਨਾਲ ਸਰਦਾਰ ਹਰਮੇਸ਼ ਸਿੰਘ ਜੀ ਬੜੌਦੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਧਰਨੇ ਲੱਗੇ ਹੋਏ ਨੇ, ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, 22-23 ਦਿਨ ਹੋ ਗਏ ਨੇ, ਪਰ ਉਹਨਾਂ ਦੇ ਜਿਹੜੇ ਬਾਕੀ ਯੂਨੀਅਨਾਂ ਦੇ ਲੀਡਰ ਨੇ, ਰਾਜੇਵਾਲ ਹੋ ਗਏ ਜਾਂ ਹੋਰ ਜਿਹੜੇ ਲੀਡਰ ਨੇ, ਉਹ ਨਾਲ ਨਹੀਂ ਬੈਠੇ, ਉਹਦਾ ਕੀ ਕਾਰਨ ਹੈ?
ਨਹੀਂ, ਚਲੋ ਉਹਨਾਂ ਨੇ ਸੰਘਰਸ਼ ਸ਼ੁਰੂ ਕਰਤਾ, ਜੇ ਲੋੜ ਪਈ ਤਾਂ ਹੋਰ ਪਾਰਟੀਆਂ ਵਾਲੇ ਵੀ ਅੱਗੇ ਆਉਣਗੇ, ਬੈਠਣਗੇ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ ਨਾ। ਪਰ ਸੈਂਟਰ ਗੌਰਮੈਂਟ ਨੇ ਅੱਖਾਂ ਤੇ ਪੱਟੀ ਬੰਨ੍ਹ ਰੱਖੀ ਹੈ ਪੰਜਾਬ ਦੀ ਐਗਰੀਕਲਚਰ ਲੈਂਡ ਨੂੰ ਵੀ, ਪੰਜਾਬ ਦੀਆਂ ਸੜਕਾਂ ਨੂੰ ਵੀ, ਪੰਜਾਬ ਦੀ ਐਜੂਕੇਸ਼ਨ ਨੂੰ ਵੀ, ਤੇ ਉਹਨਾਂ ਨੂੰ ਵੱਖ-ਵੱਖ ਪ੍ਰਾਈਵੇਟ ਕੰਪਨੀ ਨੂੰ ਇਸ ਤਰੀਕੇ ਨਾਲ ਵੇਚਿਆ ਜਾ ਰਿਹਾ, ਜਿਹਦੇ ਵਾਸਤੇ ਆਪਾਂ ਨੂੰ ਲੰਬੀ ਲੜਾਈ ਲੜਨ ਦੀ ਲੋੜ ਹੈ, ਠੀਕ ਹੈ। ਇਹ ਇੱਕ ਡੱਲੇਵਾਲ ਜੀ ਨੇ ਬਹੁਤ ਵੱਡੀ ਸ਼ੁਰੂਆਤ ਕੀਤੀ ਹੈ ਤੇ ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਜਿੰਨੀ ਵੀ ਲੋੜ ਪਊਗੀ ਹਰ ਜਗ੍ਹਾ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਕਿਹੜੀਆਂ ਮੰਗਾਂ ਸੀਗੀਆਂ ਜਿਹੜੀਆਂ ਦਿੱਲੀ ਪਹਿਲੇ ਮੋਰਚੇ ਦੇ ਵਿੱਚ ਨਹੀਂ ਮੰਨੀ ਗਈਆਂ ਤੇ ਡੱਲੇਵਾਲ ਨੂੰ ਬੈਠਣਾ ਪੈ ਗਿਆ?
ਸਾਰੀਆਂ ਹੀ ਮੰਗਾਂ ਹੈ, ਉਹਨਾਂ ਨੇ ਬਸ ਇੱਕ ਲੋਲੀਪੌਪ ਹੀ ਦਿੱਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੇ ਲਾਗੂ ਕੋਈ ਵੀ ਨਹੀਂ ਕਰੀ, ਨਾ ਕਿਸਾਨਾਂ ਦੇ ਮੁੱਲ ਦੀ, ਨਾ ਉਹਨਾਂ ਨੇ MSP ਦੀ ਤੇ ਨਾ ਉਹਨਾਂ ਨੇ ਫਸਲ ਦੀ ਚੱਕ ਚੁਕਾਈ ਦੀ। ਹੁਣ ਤੁਸੀਂ ਦੇਖਿਆ ਹੀ ਹੈ ਮੰਡੀਆਂ ਦੇ ਵਿੱਚ ਝੋਨਾ ਕਿਵੇਂ ਰੁਲਿਆ, ਇਹ ਰਿਕਾਰਡ ਹੈ ਅੱਜ ਤੱਕ ਦਾ ਵੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਇਹਨਾਂ ਤੋਂ ਝੋਨਾ ਵੀ ਨਹੀਂ ਖਰੀਦਿਆ ਗਿਆ। ਜਿਹੜਾ ਜੀਰੀ ਦਾ ਸੀਜ਼ਨ ਹੈਗਾ ਸੀਗਾ, ਕਿਸਾਨ ਉੱਥੇ ਰੁਲਦੇ ਰਹੇ, ਉਹ ਬਸ ਡਰਾਈ ਹੋਇਆ ਵਾ ਵੀ ਝੋਨਾ ਇਹਨਾਂ ਤੋਂ ਖਰੀਦਿਆ ਨਹੀਂ ਗਿਆ। ਇਹ ਹਾਲਾਤ ਹੈ ਸਾਡੀ ਇੰਡੀਆ ਗੌਰਮੈਂਟ ਦੇ ਤੇ ਸਾਡੀ ਪੰਜਾਬ ਗੌਰਮੈਂਟ ਦੇ।
ਇਹਦੇ ਵਿੱਚ ਪੰਜਾਬ ਗੌਰਮੈਂਟ ਪਹਿਲਾਂ ਆਪਣਾ ਹੱਥ ਝਾੜ ਗਈ, ਉਹਦਾ ਕੀ ਰੋਲ ਹੈ ਵਿੱਚ?
ਇਹ ਤਾਂ ਪੰਜਾਬ ਗੌਰਮੈਂਟ ਹੀ ਦੱਸ ਸਕਦੀ ਹੈ, CM Bhagwant Mann ਜੀ ਦੱਸ ਸਕਦੇ ਆ ਵੀ ਕਿਉਂ ਉਹਨਾਂ ਨੇ ਹੱਥ ਝਾੜਿਆ, ਕਿਉਂ ਫਸਲ ਖਰੀਦਣ ਤੋਂ ਭੱਜੇ।
ਉਹ ਕਹਿੰਦੇ ਅਸੀਂ ਤਾਂ ਮੰਗਾਂ ਮੰਨ ਲਈਆਂ, ਸੈਂਟਰ ਨਹੀਂ ਮੰਨ ਰਿਹਾ ਹੈਗਾ।
ਇਹ ਮੰਗਾਂ ਸੈਂਟਰ, ਪੰਜਾਬ ਗੌਰਮੈਂਟ ਨੇ ਤਾਂ ਦਿੱਤਾ ਕੀ ਆ ਕਿਸਾਨਾਂ ਨੂੰ? ਇਹਨਾਂ ਨੇ ਕਿਹੜਾ ਕੋਈ ਬੋਨਸ ਦਿੱਤਾ ਜਾਂ ਇਹਨਾਂ ਨੇ ਕੋਈ ਜੀਰੀ ਦੀ ਪਰਚੇਜ ਕਰਨਾ ਤਾਂ ਇਹਨਾਂ ਦਾ ਹੱਕ ਤਾਂ ਨਾ।
ਜੀ, ਤੁਹਾਨੂੰ ਲੱਗਦਾ?
ਨਹੀਂ, ਨਹੀਂ, ਇਹਨਾਂ ਦੀ ਤਾਂ ਆਪਸ 'ਚ ਨਹੀਂ ਬਣਦੀ ਹੈਗੀ ਭਗਵੰਤ ਮਾਨ ਜੀ ਤੇ ਉਹਨਾਂ ਦੀ, ਠੀਕ ਹੈ ਨਾ। ਸੈਂਟਰ ਪੰਜਾਬ ਨੂੰ ਦੇ ਕੇ ਖੁਸ਼ ਹੈ, ਨਾ ਇਹਨਾਂ ਨੇ ਪਹਿਲਾਂ ਦਿੱਤਾ, ਠੀਕ ਹੈ ਨਾ।
ਐਸਾ ਕਿਹੜਾ ਕੰਮ ਹੈ ਜਿਹੜਾ ਇੱਕ ਕਰਦੇ ਹੋ ਜੀ? ਜਿਵੇਂ ਤੁਸੀਂ ਕਹਿ ਲਓ ਵੀ ਇੱਥੇ ਆਪਣਾ ਲੋਕ ਹਿੱਤ ਮਿਸ਼ਨ ਦਾ ਧਰਨਾ ਲੱਗਿਆ ਹੋਇਆ ਹੈ, ਕਿਸਾਨਾਂ ਧਰਨਾ ਲੱਗਿਆ ਹੋਇਆ, ਹੋਮਗਾਰਡ ਦੀ ਗੱਲ ਕਰ ਰਹੇ ਵੀਰ ਜੀ ਵੀ ਹੋਮਗਾਰਡ ਦਾ ਵੀ ਪਿਛਲੇ 35 ਸਾਲ ਤੋਂ ਧਰਨਾ ਲੱਗਿਆ ਹੋਇਆ, ਹੋਰ ਬਹੁਤ ਸਾਰੇ ਲੱਖਾਂ ਜਣਾ ਆਪਣਾ ਧਰਨਾ ਲਾਈ ਬੈਠਿਆ। ਇਹ ਕਿਤੇ ਇੱਕ ਫਰੰਟ ਪਰ ਨਹੀਂ ਲੜ ਸਕਦੇ ਫਰੰਟ ਲਾਈਨ ਤੇ ਜਾ ਕੇ?
ਨਹੀਂ, ਇਹ ਤਾਂ ਸਭ ਨੂੰ ਜੀ ਹੁਣ ਇਕੱਠੇ ਹੋਣ ਦੀ ਵੱਡੀ ਜ਼ਰੂਰਤ ਹੈ, ਤਾਂ ਹੀ ਇਹ ਧਰਨੇ ਜਿੱਤੇ ਜਾਣੇ ਆ। ਇਕੱਲੇ ਇਕੱਲੇ ਨਾਲ ਤਾਂ ਮਸਲਾ ਨਹੀਂ ਹੱਲ ਹੋਣਾ।
ਪੰਜਾਬ ਦੇ ਵਿੱਚ ਕੋਈ ਲੀਡਰ ਐਸਾ ਨਹੀਂ ਜਿਹੜਾ ਇਕੱਠੇ ਕਰ ਲਵੇ?
ਨਹੀਂ, ਪੰਜਾਬ ਦੇ ਵਿੱਚ ਲੀਡਰ ਤਾਂ ਹੈਗੇ ਆ ਤੇ ਆਪਸੀ ਸਹਿਯੋਗ ਦੀ ਲੋੜ ਹੈ, ਗੱਲਬਾਤ ਦੀ ਲੋੜ ਹੈ, ਉਸੇ ਨਾਲ ਇਕੱਠਾ ਹੋਇਆ ਜਾ ਸਕਦਾ।
ਇਸ ਤਰ੍ਹਾਂ ਨਾ ਵੀ ਆਪਣੀਆਂ ਆਪਣੀਆਂ ਮੰਗਾਂ ਤੁਸੀਂ ਰੱਖੋ, ਪਰ ਪਹਿਲਾਂ ਪੰਜਾਬ ਨੂੰ ਤਾਂ ਬਚਾ ਲਈਏ ਇਕੱਠੇ ਹੋ ਕੇ।
ਨਹੀਂ, ਇਹ ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ, ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਜੇ ਪੰਜਾਬ ਹੀ ਨਾ ਰਿਹਾ ਫਿਰ ਰਾਜ ਕਿੱਥੇ ਕਰੋਗੇ?
ਨਹੀਂ, ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਤਾਂ ਸੁੰਗੜ ਗਿਆ ਸਾਡਾ ਨਾ, ਇੰਡੀਆ ਹੀ ਸੁੰਗੜ ਗਿਆ। ਉੱਧਰ ਚਾਈਨਾ ਵਾਲੇ ਦੱਬੀ ਜਾ ਰਹੇ ਆ ਸਾਡੀ ਧਰਤੀ ਨੂੰ, ਕੁਛ ਪਾਕਿਸਤਾਨ ਵਾਲੇ ਦੱਬੀ ਜਾ ਰਹੇ, ਜੇ ਤੁਸੀਂ ਇਹ ਗੱਲ ਕਰਦੇ ਕੁਛ ਬੰਗਲਾਦੇਸ਼ ਵਾਲੇ ਦੱਬੀ ਜਾ ਰਹੇ। ਇਹ ਤਾਂ ਬਹੁਤ ਵੱਡੀ ਗੱਲ ਹੈ, ਤੁਸੀਂ ਉਹ ਇਸ ਫੈਕਟਰ ਤੋਂ ਬਾਹਰ ਨਿਕਲ ਗਏ। ਕੁਛ ਰਕਬਾ ਆਪਣਾ ਚੀਨ ਨੇ ਦੱਬ ਲਿਆ, ਇਹ ਮੋਦੀ ਜੀ ਤੋਂ ਵੀ ਨਹੀਂ ਛੁਡਵਾਇਆ ਗਿਆ। ਕਹਿਣ ਨੂੰ ਗੱਲਾਂ ਜ਼ਰੂਰ ਮਾਰਦੇ ਆ, ਉਹ ਵੀ ਅੱਗੇ ਵਧ ਗਏ ਆਪਣੀ ਲੇਕ ਤੋਂ। ਪੰਜਾਬ ਇਹ ਬਹੁਤ ਵੱਡਾ ਸੀਗਾ, ਪੰਜਾਬ ਲਾਹੌਰ ਤੱਕ ਹੈਗਾ ਸੀਗਾ।
ਠੀਕ ਹੈ ਜੀ।
ਠੀਕ ਹੈ ਨਾ?
ਪੰਜਾਬ ਸੁੰਗੜਿਆ ਨਹੀਂ, ਇਹਨਾਂ ਨੇ ਸੰਗੋੜਤਾ। ਅੰਬਾਲਾ ਜ਼ਿਲ੍ਹਾ ਵੀ ਪੰਜਾਬ ਦੇ ਵਿੱਚ ਸੀਗਾ, ਚੰਡੀਗੜ੍ਹ ਸਾਰਾ ਪੰਜਾਬ ਦੇ ਵਿੱਚ ਸੀਗਾ, ਜੇ ਤੁਸੀਂ ਉਹ ਗੱਲ ਕਰਦੇ ਹੋ।
ਆਸਾਰਾਂ ਦਾ ਪਤਾ ਲੱਗ ਜਾਂਦਾ, ਲੱਖ ਯਤਨ ਕਰੇ ਕੋਈ ਮੋਹ ਛੁਪਾਉਣ ਦੇ, ਪਰ ਕੌਮ ਦੇ ਗੱਦਾਰਾਂ ਦਾ ਪਤਾ ਲੱਗ ਜਾਂਦਾ। ਸੋ ਸੂਰਮੇ ਬਹੁਤ ਨੇ, ਪਰ ਗੱਦਾਰਾਂ ਦੇ ਹੋਣ ਦਾ ਸਾਡੀ ਕੌਮ ਨੂੰ ਜਦ ਵੀ ਢਾਹ ਲੱਗੀ ਹੈ, ਅੱਜ ਵੀ। ਹੁਣ ਜਿਹੜਾ ਸਾਡਾ ਅੱਜ ਦਾ ਧਰਨਾ ਇਹ ਡੱਲੇਵਾਲ ਸਾਹਿਬ ਨੇ ਲਾਇਆ ਹੋਇਆ, ਕੀ ਦਿਨ ਹੋ ਗਏ, ਵੀ ਕਿੰਨੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ
ਨਹੀਂ, ਦੇਖੋ, ਜਿਹੜਾ ਧਰਨਾ ਅੱਜ ਚੱਲ ਰਿਹਾ ਹੈ, ਸੋ ਜੋ ਜੋ ਹੁਣ ਸਥਿਤੀ ਹੈ ਕਿ ਸਰਕਾਰ ਉਸ ਪਾਸੇ ਵੱਲ ਧਿਆਨ ਨਹੀਂ ਦੇ ਰਹੀ। ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਕਾਫੀ ਗੰਭੀਰ ਹੁੰਦੀ ਜਾ ਰਹੀ ਹੈ। ਇਸੇ ਨੂੰ ਲੈ ਕੇ ਸਮੁੱਚੀਆਂ ਹੀ ਜਿੰਨੀਆਂ ਵੀ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਨੇ ਜਥੇਬੰਦੀਆਂ, ਅੱਜ 2 ਵਜੇ ਕਿਸਾਨ ਭਵਨ ਵਿੱਚ ਮੀਟਿੰਗ ਉਹਨਾਂ ਦੀ ਵੀ ਹੋ ਰਹੀ ਹੈ। ਉਹ ਵੀ ਸਾਰੇ ਇਕੱਠੇ ਹੋ ਕੇ ਏਕਤਾ ਦਾ ਜਿਹੜਾ ਨਾਲ ਫੈਸਲਾ ਲੈ ਰਹੇ ਨੇ ਸਾਰੇ ਹੀ। ਇਸ ਦੇ ਨਾਲ ਹੀ ਜਿਹੜੀ ਹੁਣ ਕੇਂਦਰ ਸਰਕਾਰ ਦੀ ਬਦਨੀਤੀ ਹੈ ਕਿ ਸਾਨੂੰ ਲੰਮਾ ਸਮਾਂ ਸੰਘਰਸ਼ ਲੜਨ ਤੋਂ ਬਾਅਦ ਵੀ ਉਹ ਕਾਨੂੰਨ ਜਿਉਂ ਦੇ ਤਿਉਂ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕੋਈ ਵੀ ਮੰਗ ਪੂਰੀ ਨਹੀਂ ਕੀਤੀ। ਕਿਸਾਨ ਸ਼ਾਂਤਮਈ ਧਰਨਾ ਦੇ ਰਹੇ ਨੇ। ਚਲੋ ਦਿੱਲੀ ਜਾਣ ਤੋਂ ਇੱਕ ਹਰਿਆਣਾ ਸਰਕਾਰ ਹੀ ਪਹਿਲਾਂ ਉਹ ਸੂਬੇ ਦੇ ਵਿੱਚ ਰੋਕ ਰਹੀ ਹੈ, ਹਰਿਆਣਾ ਸਰਕਾਰ ਦਾ ਇਸ ਦੇ ਵਿੱਚ ਕੋਈ ਤੁਕ ਨਹੀਂ ਬਣਦੀ। ਪਰ ਜਦੋਂ ਕਿਸਾਨਾਂ ਨੇ ਉੱਥੇ ਕਿਹਾ ਕਿ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਤਾਂ ਸਰਕਾਰ ਨੇ ਆਪ ਕਿਹਾ ਕਿ ਤੁਸੀਂ ਪੈਦਲ ਆ ਜਾਵੋ। ਜਦੋਂ ਹੁਣ ਪੈਦਲ ਤੁਰਦੇ ਨੇ ਤਾਂ ਉੱਥੇ ਗੋਲੀਆਂ ਬਰਸਾਈਆਂ ਜਾਂਦੀਆਂ ਨੇ, ਗੋਲੇ ਛੱਡੇ ਜਾਂਦੇ ਨੇ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ। ਇਹ ਦੇਸ਼ ਦੇ ਵਿੱਚ ਅੰਨਦਾਤਾ ਦੇ ਨਾਲ ਪਰਾਏ ਵਰਗਾ ਜੋ ਅਲਹਿਦਗੀ ਦਾ ਸਬੂਤ ਦਿੱਤਾ ਜਾ ਰਿਹਾ ਹੈ ਸਰਕਾਰਾਂ ਵੱਲੋਂ। ਆਪਣਾ ਹੀ ਅੰਨਦਾਤਾ ਖਾਲੀ ਹੱਥ ਜਾ ਕੇ ਇੱਕ ਫਰਿਆਦ ਲੈ ਕੇ ਸਰਕਾਰਾਂ ਵੱਲ ਜਾ ਰਿਹਾ ਹੈ, ਤਾਂ ਉਸ ਤੇ ਜੋ ਜ਼ੁਲਮ ਤਸ਼ੱਦਦ ਕੀਤਾ ਜਾ ਰਿਹਾ ਹੈ, ਇਹ ਇੱਕ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਪਰ ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਸੂਰਬੀਰ ਜੋ ਲੋਕ ਨੇ, ਇਹ ਤਾਂ ਜੰਮੇ ਹੀ ਸੰਘਰਸ਼ ਵਿੱਚੋਂ ਨੇ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਅੱਜ ਵੀ ਦਿਨ ਸਾਡੇ ਸਾਹਮਣੇ ਉਹਨਾਂ ਸਾਹਿਬਜ਼ਾਦਿਆਂ ਦੇ ਚੱਲ ਰਹੇ ਨੇ, ਜਿਨ੍ਹਾਂ ਨੇ ਸੀਸ ਦਿਆ ਪਰ ਸਿਰ ਨਾ ਦਿਆ। ਉਹਨਾਂ ਨੇ ਆਪਣਾ ਸਿਦਕ ਨਹੀਂ ਛੱਡਿਆ ਤੇ ਆਪਣੇ ਸਿਦਕ ਨੂੰ, ਸਿਧਾਂਤ ਨੂੰ ਸੱਚ ਕਰਕੇ ਦ੍ਰਿੜਤਾ ਦੇ ਨਾਲ ਜ਼ੁਲਮ ਸਹਿ ਕੇ ਵੀ ਨਿਭਾਇਆ। ਸੋ ਅੱਜ ਵੀ ਜੋ ਲੜਾਈ ਹੈ ਕਿਰਤੀਆਂ ਦੀ, ਉਹ ਲਗਾਤਾਰ ਜਦ ਤੱਕ ਹੱਕ ਪੂਰੇ ਨਹੀਂ ਹੋ ਜਾਂਦੇ, ਇਹ ਚੱਲਦੀ ਰਹੇਗੀ। ਭਾਵੇਂ ਹੁਣ ਡੱਲੇਵਾਲ ਸਾਹਿਬ ਦੇ ਨਾਲ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਾਂਗੇ ਕਿ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਵਰਕਰਾਂ ਸਮੇਤ ਸਾਰਿਆਂ ਨੂੰ ਜੁੜ ਜਾਣਾ ਚਾਹੀਦਾ। ਏਕਤਾ ਦੇ ਵਿੱਚ ਬਲ ਹੈ, ਤਾਂ ਕਿ ਆਪਾਂ ਆਪਣੀ ਕਿਰਤ ਨੂੰ ਬਚਾ ਸਕੀਏ, ਆਪਣੀਆਂ ਫਸਲਾਂ ਨਸਲਾਂ ਨੂੰ ਬਚਾ ਸਕੀਏ। ਸਾਰਿਆਂ ਨੂੰ ਇਕੱਠੇ ਹੋ ਕੇ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਕਿਸਾਨੀ ਜੇਕਰ ਬਚਦੀ ਹੈ ਤਾਂ ਇਸ ਦੇ ਨਾਲ ਸਾਰਿਆਂ ਦਾ ਸੰਬੰਧ ਜੁੜਿਆ ਹੈ। ਸਾਰੇ ਹੀ ਕਿਰਤੀ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ। ਸੋ ਅੱਜ ਕੁਰਾਲੀ ਰੇਲਵੇ ਸਟੇਸ਼ਨ ਤੇ ਸਾਡੇ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ, ਸਾਡੇ ਨਾਲ ਕਿਸਾਨ ਯੂਨੀਅਨ ਖੋਸਾ ਤੇ ਰਾਜੇਵਾਲ, ਉਹ ਵੀ ਸ਼ਾਮਲ ਹੋਏ ਹੈ।
ਸੋ ਰਲ ਮਿਲ ਕੇ ਇੱਥੇ ਰੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ। 12 ਵਜੇ ਤੋਂ ਲੈ ਕੇ 3 ਵਜੇ ਤੱਕ ਅੱਜ ਟ੍ਰੇਨਾਂ ਜੋ ਰੋਕ ਦਿੱਤੀਆਂ ਗਈਆਂ ਨੇ, ਇਹ ਸਿਰਫ ਇੱਕ ਸਰਕਾਰ ਨੂੰ ਸੁਨੇਹਾ ਦੇਣ ਲਈ ਹੈ ਕਿ ਸਰਕਾਰ ਅਜੇ ਵੀ ਜਾਗ ਜਾਵੇ, ਨਹੀਂ ਸਾਨੂੰ ਲੰਮੀ ਲੜਾਈ ਲੜਨੀ ਪਵੇਗੀ। ਅਸੀਂ ਆਪਣੇ ਹੱਕ ਹੈ ਜਿਹੜੇ ਉਹ ਅਵੱਸ਼ ਪ੍ਰਾਪਤ ਕਰਾਂਗੇ, ਕਿਉਂਕਿ ਮਾਮਲਾ ਸਾਡੀ ਕਿਰਤ ਦਾ ਹੈ। ਧੰਨਵਾਦ ਜੀ।
ਵੀਰ ਜੀ, ਜਿਵੇਂ ਹਰ ਫਰੰਟਾਂ ਤੇ ਕੋਈ ਬੰਦਾ ਬੋਲੀ ਦੀ ਲੜਾਈ ਲੜ ਰਿਹਾ ਹੈ, ਕੋਈ ਕਿਸਾਨ ਆਪਣੀ ਲੜਾਈ ਲੜਦਾ ਹੈ, ਜਿਹੜੇ ਤੁਸੀਂ ਹੋਮਗਾਰਡ ਦੀ ਗੱਲ ਕੀਤੀ ਹੈ, ਹੋਮਗਾਰਡ ਆਪਣੀ ਲੜਾਈ ਲੜਦੇ ਨੇ, ਇਹ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜਨੀ ਚਾਹੀਦੀ, ਕਿਉਂਕਿ ਜੇ ਪੰਜਾਬ ਹੀ ਨਾ ਰਿਹਾ ਤਾਂ ਫਿਰ ਜੇ ਇਸ ਸਾਡੀ ਆਪਸੀ ਲੜਾਈ ਦੇ ਵਿੱਚ ਜਿਹੜੇ ਹੋਰ ਬਾਹਰਲੇ ਲੋਕ ਉਹ ਫਾਇਦਾ ਲੈ ਜਾਣਗੇ, ਸਾਨੂੰ ਇਕੱਠੇ ਨਹੀਂ ਹੋਣਾ ਚਾਹੀਦਾ ਇੱਕ ਪਲੇਟਫਾਰਮ ਤੇ?
ਬਿਲਕੁਲ ਜੀ, ਹਰ ਇੱਕ ਸੰਸਥਾ ਦੀ, ਹਰ ਜਥੇਬੰਦੀ ਦੀ, ਹਰ ਕਿਰਤੀ ਲੋਕਾਂ ਦੀ, ਜਿਨ੍ਹਾਂ ਦੇ ਹੱਕ ਦਬਾਏ ਜਾ ਰਹੇ ਨੇ, ਸਾਰੇ ਹੀ ਆਪਣੇ ਆਪਣੇ ਫਰੰਟ ਤੇ ਲੜ ਰਹੇ ਨੇ। ਜੇਕਰ ਇੱਕ ਤਾਲਮੇਲ ਕਮੇਟੀ ਬਣਾ ਕੇ, ਇੱਕ ਫੋਰਮ ਬਣਾ ਕੇ ਸਾਂਝੇ ਮੰਚ ਤੇ ਇਹ ਲੜਾਈਆਂ ਲੜੀਆਂ ਜਾਣ, ਸ਼ਾਇਦ ਅੱਧ ਤੋਂ ਵੱਧ ਜਿਹੜੀ ਸਫਲਤਾ, ਕਿੰਨੀਆਂ ਹੀ ਮੰਗਾਂ ਸਾਰਿਆਂ ਦੇ ਵੱਲੋਂ ਪ੍ਰਵਾਨ ਕਰਵਾ ਲਈਆਂ ਜਾਣਗੀਆਂ। ਜਿਵੇਂ ਹੁਣ ਹੋਮਗਾਰਡ ਦੀ ਵੀ ਗੱਲ ਹੈ ਕਿ ਕਿੰਨੇ ਸਾਲਾਂ ਤੋਂ ਉਹ ਬੈਠੇ ਸੋਲਖੀਆਂ ਟੋਲ ਪਲਾਜ਼ਾ ਤੋਂ ਆਪਣੇ ਹੱਕ ਮੰਗ ਰਹੇ ਨੇ। ਸਰਕਾਰਾਂ ਅੱਜ ਜਿਹੜਾ ਜਵਾਨ ਵੀ ਦੇਸ਼ ਦੇ ਲਈ ਲੜਿਆ ਖੜਿਆ, ਅੱਜ ਉਹਨਾਂ ਦੇ ਵੀ ਹੱਕਾਂ ਦੀ ਪੂਰਤੀ ਨਹੀਂ ਹੋ ਰਹੀ। ਕਿਸਾਨਾਂ ਦੀ ਤਾਂ ਉਹ ਪਹਿਲਾਂ ਹੀ ਜਿਹੜੀ ਬਦਨੀਤੀ ਧਾਰੀ ਬੈਠੇ ਨੇ, ਪਰ ਸਰਕਾਰ ਨੂੰ ਇਹ ਜ਼ਰੂਰ ਇਤਿਹਾਸ ਪੜ੍ਹ ਲੈਣਾ ਚਾਹੀਦਾ ਕਿ ਪੰਜਾਬੀਆਂ ਨੇ ਕਦੇ ਇੰਨੀ ਮੰਨੀ, ਉਹ ਆਪਣੇ ਹੱਕਾਂ ਲਈ ਲੜਦੇ ਨੇ, ਕਦੇ ਜ਼ੁਲਮ ਸਹਿਣ ਨਹੀਂ ਕੀਤਾ, ਉਹ ਆਪਣੇ ਹੱਕ ਲੈ ਕੇ ਰਹਿਣਗੇ। ਜੇਕਰ ਸਰਕਾਰ ਦੇ ਦੇਵੇ ਚੰਗਾ, ਨਹੀਂ ਤਾਂ ਇਹ ਲੜਾਈ ਲੜ ਕੇ ਅਵੱਸ਼ ਜਿਹੜੀ ਜਿੱਤ ਹੈ ਸੰਘਰਸ਼ ਦੀ ਪ੍ਰਾਪਤ ਕੀਤੀ ਜਾਵੇਗੀ।
ਯਾਨੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਹੈ, ਜਿਹਦਾ ਸਿਧਾਂਤ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਿਹੜੇ ਕਿਰਤੀ ਲੋਕ ਆ, ਇਹਨਾਂ ਨੂੰ ਜਦੋਂ ਮੁਗਲ ਸਰਕਾਰ ਸੀ ਉਹਨਾਂ ਨੇ ਵੀ ਦੱਬਿਆ, ਤੇ ਉਸ ਤੋਂ ਬਾਅਦ ਮੁਗਲਾਂ ਤੋਂ ਆਪਾਂ ਆਜ਼ਾਦੀ ਲਈ ਆ, ਤੇ ਆਜ਼ਾਦੀ ਲੈ ਕੇ ਫਿਰ ਅੰਗਰੇਜ਼ਾਂ ਨੇ ਵੀ ਆਪਾਂ ਤੇ, ਕਿਰਤੀ ਲੋਕਾਂ ਤੇ ਅਤਿਆਚਾਰ ਕੀਤਾ। ਲੇਕਿਨ ਜਿਹੜੀ ਇਹ ਸਿੱਖ ਕੌਮ ਆ, ਤੇ ਉਸ ਸਮੇਂ ਤਾਂ ਯੁੱਧ ਕਰਕੇ ਆਪਾਂ ਫਤਿਹ ਕਰ ਲੈਂਦੇ ਸੀ, ਤੇ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਟਾਈਮ ਵੀ ਇਹ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਬੜੇ ਸੰਘਰਸ਼ ਕਰੇ ਤੇ ਆਜ਼ਾਦੀਆਂ ਪ੍ਰਾਪਤ ਕੀਤੀਆਂ। ਇਸੇ ਤਰ੍ਹਾਂ ਅੱਜ ਜੋ ਇਹ ਮੋਦੀ ਸਰਕਾਰ ਚੱਲ ਰਹੀ ਹੈ, ਇਹ ਵੀ ਕਿਰਤੀ ਲੋਕਾਂ ਤੇ ਅਤਿਆਚਾਰ ਕਰ ਰਹੀ ਹੈ। ਕਿਰਤੀ ਤੇ ਮਜ਼ਦੂਰ ਲੋਕਾਂ ਨੂੰ ਆਪਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪਏਗਾ। ਤੇ ਇਹਦੇ ਨਾਲ ਜਿਹੜੀ ਧਾਰਮਿਕ ਬੰਦੇ ਆ, ਜਦੋਂ ਧਾਰਮਿਕ ਸੋਚ ਆਉਂਦੀ ਆ, ਕਿਰਤ ਕਰਨ ਦਾ ਜਿਹੜੀ ਗੱਲ ਆਉਂਦੀ ਆ, ਸਭ ਤੋਂ ਪਹਿਲਾਂ ਕਿਰਤ ਕਰਨੀ ਆ। ਜੇ ਕਿਰਤੀ ਲੋਕ ਹੀ ਦੱਬੇ ਗਏ ਤਾਂ ਫਿਰ ਆਪਣਾ ਧਰਮ ਨਹੀਂ ਰਹਿਣਾ। ਜਦੋਂ ਆਪਾਂ ਧਾਰਮਿਕ ਲੋਕ ਜਿਹੜੇ ਪ੍ਰਭੂ ਪਰਮੇਸ਼ਰ ਨੂੰ ਮੰਨਣ ਵਾਲੇ ਲੋਕ ਆ, ਉਹ ਇਕੱਠੇ ਹੋ ਕੇ ਜਦੋਂ ਸੰਘਰਸ਼ ਕਰੂੰਗੇ, ਫਿਰ ਸੰਘਰਸ਼ ਜਿਹੜਾ ਹੈ, ਫਿਰ ਜਿਹੜੀਆਂ ਸਰਕਾਰਾਂ ਅੱਗੇ ਅੱਗੇ ਭੱਜਣਗੀਆਂ। ਤੇ ਕਿਉਂਕਿ ਜਿਹੜੇ ਆਪਣਾ ਸਿੱਖ ਕੌਮ ਆ, ਇਹ ਭਗਤੀ ਦੇ ਨਾਲ ਸ਼ਕਤੀ ਆ, ਇਹਦੇ ਵਿੱਚ ਜਦੋਂ ਸ਼ਕਤੀ ਆਉਂਦੀ ਆ, ਫਿਰ ਇਹ ਵੱਡੀਆਂ ਵੱਡੀਆਂ ਜਿਹੜੀਆਂ ਸਰਕਾਰਾਂ, ਵੱਡੇ ਵੱਡੇ ਥੰਮ੍ਹ ਨੂੰ ਹਿਲਾ ਕੇ ਰੱਖ ਦਿੰਦੀ ਆ। ਇਸ ਕਰਕੇ ਇਹ ਮੋਦੀ ਸਰਕਾਰ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਜਿਹੜੇ ਸਿੱਖ ਆ, ਇਹ ਜਾਗਰੂਕ ਲੋਕ ਹੁੰਦੇ ਆ, ਜਦੋਂ ਇਹ ਇਕੱਠੇ ਹੋ ਗਏ ਫਿਰ ਇਹਨਾਂ ਦੀ ਫਤਿਹ ਹੋਏਗੀ। ਇਕੱਠੇ ਹੋ ਕੇ ਹੀ ਫਤਿਹ ਮਿਲਣੀ ਆ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਇਕੱਠੇ ਹੋਣ ਦਾ ਬਲ ਬਖਸ਼ੇ।
ਤੇ ਜੀ, ਪਿਛਲੇ ਸਮੇਂ ਦੇ ਵਿੱਚ ਜਦੋਂ ਧਰਨਾ ਲੱਗਿਆ ਤੇ ਉਦੋਂ ਵੀ ਬਾਬਾ ਬਲਵੀਰ ਸਿੰਘ 96 ਕਰੋੜੀ ਧਰਨਿਆਂ ਦੇ ਵਿੱਚ ਨਾ ਕੋਈ ਉਹਨਾਂ ਦਾ ਬਿਆਨ ਆਇਆ ਤੇ ਨਾ ਉਹ ਸ਼ਾਮਲ ਹੋਏ। ਤੇ ਹੁਣ ਜਿਹੜੀ ਸੰਸਥਾਵਾਂ ਦੇ ਜਿਹੜਾ ਕਰੈਕਟਰਲੈਸ ਹੋ ਰਹੀਆਂ ਹੈ, ਇੱਕ ਬੰਦੇ ਦਾ ਨਾਲਾ ਖਿੱਚਿਆ ਤੇ ਬਹੁਤ ਸਾਰੀਆਂ ਸੰਸਥਾਵਾਂ ਨੰਗੀਆਂ ਹੋ ਚੁੱਕੀਆਂ ਨੇ, ਉੱਥੇ ਜਾ ਕੇ ਦਲ ਪੰਥ ਸਾਰੇ ਇਕੱਠੇ ਹੋ ਗਏ। ਇਹਨਾਂ ਜਿਹੜੇ ਹੋਰ ਮਸਲੇ ਚੱਲਦੇ ਉਹਨਾਂ ਪਰ ਉਹਨਾਂ ਦਾ ਕੋਈ ਬਿਆਨ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਜਿਹੜੀਆਂ ਇਹ ਸੰਪਰਦਾਵਾਂ ਬਣੀਆਂ ਨਾ, ਇਹ ਸੰਪਰਦਾਵਾਂ ਨੇ ਸਿੱਖ ਕੌਮ ਨੂੰ ਬਹੁਤ ਵੱਡੀ ਢਾਹ ਲਾਈ ਆ। ਇਹ ਸੰਪਰਦਾਵਾਂ ਜਿਹੜੇ ਮੁਖੀ ਆ, ਇਹ ਮੌਜੂਦਾ ਸਰਕਾਰ ਨਾਲ ਰਲ ਕੇ ਆਪਣੀ ਸੰਪਰਦਾਵਾਂ ਚਲਾ ਰਹੇ ਆ ਤੇ ਆਪਣੇ ਡੇਰਿਆਂ ਨੂੰ ਬਚਾ ਰਹੇ ਆ। ਇਸ ਕਰਕੇ ਇਹ ਅੱਗੇ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਆਪਣੇ ਡੇਰਿਆਂ ਨੂੰ ਪਿਆਰੇ ਹੋ ਗਏ, ਆਪਣੀਆਂ ਸੰਪਰਦਾਵਾਂ ਪਿਆਰੀਆਂ ਹੋ ਗਈਆਂ, ਆਪਣੀ ਆਪਣੀ ਮਰਿਆਦਾ ਲਾਗੂ ਕਰ ਲਈ ਤੇ ਸਿੱਖ ਕੌਮ ਨੂੰ ਇਹਦੀ ਬੜੀ ਢਾਹ ਲੱਗੀ ਹੈ।
ਮੰਨਦੇ ਹੋ ਕਿ ਡੇਰੇਵਾਦ ਨਹੀਂ ਹੋਣਾ ਚਾਹੀਦਾ ਸਾਡੇ 'ਚ?
ਬਿਲਕੁਲ ਜੀ, ਡੇਰਾਵਾਦ ਤੇ ਜਿਹੜੀਆਂ ਸੰਪਰਦਾਵਾਂ ਦੀ ਸੋਚ ਹੈ ਜਿਹੜੀ ਆਪਣੇ ਸਿੱਖ ਵਿੱਚ ਆਈ ਆ ਵੀ ਮੈਂ ਟਕਸਾਲੀ ਆ, ਮੈਂ ਅਖੰਡ ਕੀਰਤਨੀ ਆ, ਜਾਂ ਮੈਂ ਨਾਨਕਸਰੀ ਆ, ਜਾਂ ਮੈਂ ਰਾੜਾ ਸਾਹਿਬ ਵਾਲਾ, ਇਹ ਸੋਚ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖ ਦੀ ਕੌਮ ਦੀ ਜਿਹੜੀ ਸੋਚ ਆ, ਮਰਿਆਦਾ ਇੱਕ ਵੱਖਰੀ ਆ ਤੇ ਇਹ ਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਵਾਂਗੇ ਤੇ ਪੰਜ ਪਿਆਰਿਆਂ ਦਾ ਸਿਧਾਂਤ ਆ, ਉਹ ਤੇ ਆਪਾਂ ਚੱਲ ਪਵਾਂਗੇ ਤੇ ਗੁਰੂ ਦੀ ਦਿੱਤੀ ਮਰਿਆਦਾ ਤੇ ਆਪਾਂ ਪਹਿਰਾ ਦੇਵਾਂਗੇ, ਤਾਂ ਫਿਰ ਆਪਣੀ ਜਿਹੜੀ ਸੋਚ ਆ ਇਕੱਤਰ ਹੋ ਜਾਏਗੀ, ਇਕੱਠੀ ਹੋ ਜਾਏਗੀ ਤੇ ਆਪਾਂ ਫਿਰ ਡੇਰਿਆਂ ਵਿੱਚੋਂ ਤੇ ਸੰਪਰਦਾਇ ਵਿੱਚੋਂ ਨਿਕਲ ਕੇ ਇੱਕ ਸਿੱਖ ਬਣ ਜਾਵਾਂਗੇ। ਜਦੋਂ ਸਿੱਖ ਬਣ ਗਏ ਤਾਂ ਫਿਰ ਗੁਰੂ ਕਿਰਪਾ ਕਰੇ, ਫਿਰ ਗੁਰਸਿੱਖੀ ਬਖਸ਼ੇਗਾ। ਜਦੋਂ ਗੁਰਸਿੱਖੀ ਆ ਗਈ, ਫਿਰ ਉਹਦੀ ਫਤਿਹ ਹੁੰਦੀ ਹੈ।
ਵੀਰ ਜੀ, ਤੁਸੀਂ ਗੱਲ ਕੀਤੀ ਹੈ ਜਿਵੇਂ ਆਪਾਂ ਬੋਲਦੇ ਸੀਗੇ ਪ੍ਰਵਾਸੀ ਮਜ਼ਦੂਰਾਂ ਬਾਰੇ, ਤੇ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਕੋਹੜ ਹੈ ਪੰਜਾਬ ਨੂੰ ਬਹੁਤ ਲੰਬੇ ਸਮੇਂ ਤੋਂ ਲੱਗਿਆ ਹੋਇਆ ਹੈ, ਇਹ ਤੋਂ ਕਿਵੇਂ ਨਿਜਾਤ ਪਾਈ ਜਾ ਸਕਦੀ ਹੈ ਪੰਜਾਬੀਆਂ ਨੂੰ?
ਇਹ ਤਾਂ ਦੇਖੋ ਜੀ, ਸਾਡੀਆਂ ਸਰਕਾਰਾਂ ਦੀ, ਉਹ ਮੈਂ ਤਾਂ ਸਮਝਦਾ ਕੋਈ ਸੈਂਟਰ ਸਰਕਾਰ ਦੀ ਕੋਈ ਰਲੀ ਮਿਲੀ ਭੁਗਤ ਨਾਲ ਹੀ ਇਹ ਕੰਮ ਹੋ ਰਿਹਾ। ਦੇਖੋ, ਇਦਾਂ ਕਿੱਦਾਂ ਹੋ ਸਕਦਾ? ਉਹਨਾਂ ਦੇ ਕੋਈ ਗੱਲ ਨਹੀਂ, ਆਉਂਦੇ ਨੇ, ਕੰਮ ਕਰਨਾ ਉਹਨਾਂ ਨੇ, ਸਾਡੇ ਲੋਕ ਵੀ ਜਾਂਦੇ ਨੇ ਕੰਮ ਕਰਨ ਬਾਹਰ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਜੋ ਆਉਂਦੇ ਨੇ ਇੱਥੇ ਕੰਮ ਕਰਦੇ ਨੇ, ਰੋਟੀ ਖਾਂਦੇ ਨੇ, ਕੋਈ ਸਾਨੂੰ ਇਹਦੇ 'ਚ ਉਹ ਨਹੀਂ ਹੈਗਾ। ਪਰ ਉਹਨਾਂ ਦੇ ਕਾਗਜ਼ ਪੱਤਰ ਕਿਉਂ ਬਣ ਰਹੇ ਨੇ? ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੀ ਵੋਟ, ਇਹ ਚੀਜ਼ਾਂ ਨਹੀਂ ਬਣਨੀਆਂ ਚਾਹੀਦੀਆਂ। ਜਦੋਂ ਇਹ ਚੀਜ਼ ਹੋ ਜਾਂਦੀ ਆ, ਉਹ ਫਿਰ ਪੂਰਾ ਡੇਰਾ ਲਾ ਲੈਂਦੇ ਨੇ ਔਰ ਉਹਨਾਂ ਦੇ ਲੋਕ ਇਕੱਠੇ ਹੋ ਕੇ, ਤੁਸੀਂ ਦੇਖ ਲਓ ਜਿੰਨਾ ਵੀ ਇੰਨਾ ਜ਼ਿਆਦਾ ਫੈਲਾਅ, ਮੈਂ ਤਾਂ ਹੈਰਾਨ ਆ ਵੀ ਇੰਨਾ ਜ਼ਿਆਦਾ ਫੈਲਾਅ ਉਹਨਾਂ ਦਾ।
ਪਿਛਲੇ ਸਮੇਂ ਦੇ ਵਿੱਚ ਮੁੱਢੋਂ ਸੰਗਤੀਆਂ ਦੇ ਵਿੱਚ ਇੱਕ ਉਹਨਾਂ ਨੇ ਮਤਾ ਪਾਇਆ ਸੀਗਾ ਤੇ ਉਸ ਮਤੇ ਤੇ ਪੂਰਾ ਭਾਰਤ ਦੇ ਵੱਡੇ ਵੱਡੇ ਚੈਨਲਾਂ ਨੇ ਡਿਬੇਟ ਤੇ ਉਹ ਡਿਬੇਟ ਦੇ ਵਿੱਚ ਜਿਹੜੀ ਗੱਲਾਂ ਬਾਤਾਂ ਹੋਈਆਂ ਏ, ਉਹ ਬਿਲਕੁਲ ਉਹਨਾਂ ਦੇ ਪੱਖ ਦੀ ਹੋਈ, ਜਿਹਨੇ ਸਾਡੇ ਦੋ ਬੱਚੇ ਕੁੰਬੜਾ ਸੋਹਾਣੇ ਦੇ ਵਿੱਚ ਮਾਰ ਦਿੱਤੇ ਗਏ।
ਬਿਲਕੁਲ ਜੀ, ਇਸ ਵਾਰੀ ਵੀ ਜਿਹੜਾ ਹੁਣ ਸੋਹਾਣਾ ਮੇਰੇ ਨਾਲ ਨਗਰ ਪੈਂਦਾ, ਉੱਥੇ ਉਹਨਾਂ ਨੇ ਲੜਾਈ ਕਰੀ। ਉਹਨਾਂ ਨੇ ਜਿੰਨਾ ਵੀ ਸਿਵਲ ਪ੍ਰਸ਼ਾਸਨ ਸੀ ਜਾਂ ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਨੇ ਇਸ ਗੱਲ ਨਹੀਂ ਬਣਨ ਦਿੱਤੀ। ਕਹਿੰਦੇ ਕਤਲ ਤਾਂ ਹੋਇਆ ਆ, ਕਤਲ ਹੋਇਆ, ਪਰ ਇਹਨੂੰ ਪ੍ਰਵਾਸੀ ਔਰ ਇਹਨਾਂ ਦਾ ਦੂਜਾ ਰੰਗਤ ਨਹੀਂ, ਉਹ ਨਹੀਂ ਆਉਣ ਦਿੱਤੀ। ਬੜੀ ਹੈਰਾਨੀ ਦੀ ਗੱਲ ਹੈ ਯਾਰ, ਉਹਨਾਂ ਨੇ ਪ੍ਰਵਾਸੀਆਂ ਨੇ ਮਾਰਿਆ, ਉਹਨੂੰ ਆਉਣੀ ਚਾਹੀਦੀ ਸੀ, ਪਰ ਸਰਕਾਰਾਂ ਦਾ ਜ਼ੋਰ ਲੱਗਿਆ, ਕਾਨੂੰਨ ਵੀ ਉਹਨਾਂ ਦੇ ਹੱਕ 'ਚ ਹੈ, ਸਿਵਲ ਪ੍ਰਸ਼ਾਸਨ ਵੀ ਉਹਨਾਂ ਕੋਲ ਹੈ, ਪੁਲਿਸ ਪ੍ਰਸ਼ਾਸਨ ਵੀ ਉਹਨਾਂ ਕੋਲ ਹੈ, ਤਾਂ ਕੋਈ ਸੁਣਵਾਈ ਨਹੀਂ ਹੋਈ, ਉਹਨੂੰ ਆਮ ਕਤਲ ਦਾ ਇੱਕ ਦਰਜਾ ਦੇ ਦਿੱਤਾ।
ਜਿਵੇਂ ਤੁਸੀਂ ਕਿਹਾ ਵੀ ਸੁਣਵਾਈ ਨਹੀਂ ਹੋਈ, ਤੇ ਉੱਥੇ ਦੋ ਬੱਚਿਆਂ ਦੇ ਕਤਲ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਦੇ ਕਹਿੰਦੇ ਵੀ 20 ਲੱਖ ਰੁਪਇਆ ਲੈ ਕੇ ਉਹਨਾਂ ਨੇ ਫੈਸਲਾ ਕਰ ਲਿਆ ਤੇ ਇੱਕ ਬੱਚਾ ਕਹਿੰਦਾ ਵੀ ਸਾਨੂੰ ਸਜ਼ਾ ਚਾਹੀਦੀ ਹੈ। ਉਹ ਨਾ ਬੰਦੇ ਫੜੇ ਗਏ ਨੇ ਤੇ ਨਾ ਉਹ ਜਿਹੜੇ ਬੱਚਾ ਦੂਜਾ ਸੀਗਾ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਨਾ ਸਾਡੇ ਉਹਨਾਂ ਦੇ ਪੰਜਾਬੀ ਖੜੇ ਨੇ। ਤੇ ਇਹਦਾ ਕੀ ਕਾਰਨ ਰਿਹਾ ਹੋਊਗਾ ਵੀ ਸਾਡੇ ਪੰਜਾਬੀ ਜਾਂਦੇ ਹੀ ਨਹੀਂ ਹੈਗੇ ਜਦੋਂ ਸਾਡੇ ਨਾਲ ਧੱਕਾ ਹੁੰਦਾ?
ਨਹੀਂ। ਨਹੀਂ, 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 ਖੜੇ ਜੀ, ਜਿਹੜੇ ਬੰਦੇ ਉੱਥੇ ਖੜੇ ਸੀ ਉਹਨਾਂ ਤੇ ਪਰਚਾ ਵੀ ਦਰਜ ਹੋ ਗਿਆ।
ਜੀ।
ਜਿਹੜੇ ਪੰਜਾਬੀ ਖੜੇ ਹੋਏ ਸੀਗੇ, ਜਿਨ੍ਹਾਂ ਨੇ ਧਰਨਾ ਲਾਇਆ ਸੀ, ਉਹਨਾਂ ਤੇ ਪਰਚਾ ਹੋਇਆ। ਤੇ ਪਰ ਬੜੀ ਹੈਰਾਨੀ ਦੀ ਗੱਲ ਹੈ, ਕੋਈ ਗੱਲ ਨਹੀਂ, ਕਤਲ ਤਾਂ ਆਮ ਵੀ ਹੋ ਜਾਂਦਾ, ਉਰੇ ਵੀ ਹੋ ਜਾਂਦਾ, ਯੂਪੀ 'ਚ ਵੀ ਹੁੰਦੇ ਰਹਿੰਦੇ ਹੁੰਦੇ, ਉਹ ਲੜਾਈ ਦਾ ਅਲੱਗ, ਪਰ ਇੱਥੇ ਲੜਾਈ ਵਾਲਾ ਮਾਮਲਾ ਨਹੀਂ ਸੀ ਨਾ, ਇੱਥੇ ਤਾਂ ਪ੍ਰਵਾਸੀ ਵਾਲਾ ਮਾਮਲਾ ਸੀਗਾ ਇਹ, ਪਰ ਉਹਨਾਂ ਨੇ ਇਹ ਨਹੀਂ ਬਣਨ ਦਿੱਤਾ। ਜੇ ਧਾਰਾ ਲਾਈਆਂ ਨੇ ਤਾਂ ਉਹਨਾਂ ਵਿੱਚ ਕਤਲ ਵਾਲੀ ਲਾਤੀ, ਬੰਦੇ ਫੜੇ ਵੀ ਗਏ ਆ, ਬਰੀ ਵੀ ਹੋ ਜਾਣਗੇ ਕਤਲ, ਕੋਈ ਗੱਲ ਨਹੀਂ, ਇਹ ਵੱਡੀ ਕੋਈ ਅਖੌਤੀ ਗੱਲ ਨਹੀਂ ਹੈ, ਕਿਉਂਕਿ ਕਤਲ ਤਾਂ ਆਮ ਆਪਣੇ ਵੀ ਇੱਥੇ ਹੋ ਜਾਂਦਾ, ਕਿਸੇ ਲੜਾਈ ਨੂੰ ਲੈ ਕੇ ਹੋ ਗਿਆ। ਪਰ ਉਹ ਜਿਹੜੀ ਵਾਕਈ ਚੀਜ਼ ਸੀਗੀ, ਹੁਣ ਤੁਸੀਂ ਆਪਣੇ ਦੇਖ ਲਓ, ਤੁਸੀਂ ਬਲਾਕ ਮਾਜਰੀ ਚਲੇ ਜਾਓ, ਕੁਰਾਲੀ 'ਚ ਚਲੇ ਜਾਓ, ਕਈ ਵਾਰੀ ਤੁਹਾਨੂੰ ਅਹਿਸਾਸ ਹੁੰਦਾ ਵੀ ਅਸੀਂ ਬਿਹਾਰ 'ਚ ਜਾਂ ਯੂਪੀ 'ਚ ਆਏ ਹੋਏ ਹਾਂ, ਸਾਡੇ ਸ਼ਹਿਰਾਂ 'ਚ ਚਲੇ ਜਾਓ। ਇਹ ਨਹੀਂ ਹੋਣਾ ਚਾਹੀਦਾ। ਰੇਹੜੀਆਂ ਇਹ ਇਦਾਂ ਲਾ ਲਈਆਂ, ਇਦਾਂ ਮਤਲਬ ਇਹ ਗੰਦਗੀ ਵੀ ਫੈਲਾਉਂਦੇ ਨੇ।
ਅੱਛਾ, ਇੱਕ ਗੱਲ ਹੋਰ ਵੀ ਸਾਡੇ ਸਾਹਮਣੇ ਦੇਖਣ ਦੇ ਵਿੱਚ ਆਉਂਦੀ ਹੈ ਵੀ ਉਹ ਕਹਿੰਦੇ ਜੇ ਅਸੀਂ ਪ੍ਰਵਾਸੀਆਂ ਨੂੰ ਨਾ ਇੱਥੇ ਕੱਢ ਦਈਏ ਪ੍ਰਵਾਸੀਆਂ ਨੂੰ, ਫਿਰ ਆਪਾਂ ਮਜ਼ਦੂਰ ਕਿੱਥੋਂ, ਲੇਬਰ ਕਿੱਥੋਂ ਲੈ ਕੇ ਆਵਾਂਗੇ?
ਉਹ ਤਾਂ ਅਸੀਂ ਕੱਢਣੇ ਨੂੰ ਤਾਂ ਤੁਸੀਂ ਪਹਿਲੀ ਗੱਲ ਤੇ ਨਹੀਂ ਆਏ, ਅਸੀਂ ਕਹਿੰਦੇ ਨਹੀਂ ਵੀ ਕੱਢਣਾ ਆ। ਅੱਗੇ ਇਹ ਰਹਿੰਦੇ ਸੀ ਪ੍ਰਵਾਸੀ ਜਿਹੜੇ ਮਜ਼ਦੂਰ ਨੇ, ਉਹ ਅੱਜ ਤੋਂ ਨਹੀਂ ਆਉਂਦੇ, ਬਹੁਤ ਦੇਰ ਤੋਂ ਆਉਂਦੇ ਨੇ। ਅੱਗੇ ਮੋਟਰਾਂ ਤੇ ਰਹਿੰਦੇ ਸੀ, ਮੋਟਰਾਂ ਤੱਕ ਰਹਿਣ, ਉਹ ਆਉਣ ਫਸਲ ਦੇ ਟਾਈਮ ਮੋਟਰਾਂ ਤੇ ਆਉਣ, ਮੋਟਰਾਂ ਤੋਂ ਮੁੜ ਜਾਣ, ਮੋਟਰਾਂ ਤੇ ਪੱਕੇ ਵੀ ਰਹਿ ਜਾਣ, ਕਿਸੇ ਨਾਲ ਪੱਕਾ ਵੀ ਸਾਂਝੀ ਰਲ ਜਾਂਦਾ। ਪਰ ਉਹਦਾ ਹੁਣ ਸਾਡੇ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕਿੰਨਾ ਕਿੰਨਾ ਪੈਸਾ ਦੇ ਕੇ ਜਾਂਦੇ ਨੇ ਔਰ PR ਮਿਲਣ ਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ। ਇਹਨਾਂ ਦਾ ਤਾਂ ਕੋਈ 10 ਬੰਦੇ ਨਾਲ ਲਿਆਉਂਦੇ, ਨਾਲ ਸ਼ਾਮ ਨੂੰ ਵੋਟਾਂ ਬਣਾ ਲੈਂਦੇ ਨੇ।
ਜਿਵੇਂ ਹੁਣ ਧਰਨਾ ਲੱਗਿਆ ਹੋਇਆ ਕਿਸਾਨੀ ਦਾ, ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਵਾੜਿਆ ਹੋਇਆ, ਉਹ ਅਸਲ ਵਿੱਚ ਇਹਦੇ ਜੜ੍ਹਾਂ ਜਿਹੜੀ ਕਿਸਾਨੀ ਹੈ, ਕਿਸਾਨਾਂ ਨੇ ਹੀ ਇਹਨਾਂ ਨੂੰ ਪੰਜਾਬ ਦੇ ਵਿੱਚ ਵਾੜਿਆ ਹੋਇਆ।
ਹਾਂਜੀ, ਬਿਲਕੁਲ ਨਹੀਂ,
ਪਰ ਇਸ ਮੁੱਦੇ ਤੇ ਕਿਸਾਨੀ ਜਥੇਬੰਦੀਆਂ ਬਿਲਕੁਲ ਨਹੀਂ ਬੋਲਦੀਆਂ, ਉਹਦਾ ਕੀ ਕਾਰਨ ਹੈ?
ਬਿਲਕੁਲ ਇਹ ਵੀ ਵੱਡਾ ਮੁੱਦਾ ਹੈ ਜੀ, ਇਹਨੂੰ ਹੋਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਕੀ ਸਾਜ਼ਿਸ਼ ਹੈ ਕਿਹੜੀ। ਕਈ ਵਾਰੀ ਤਾਂ ਹੁੰਦਾ ਵੀ ਇਹਦਾ ਨਿਰੁੱਤਰ ਹੋ ਜਾਂਦੇ ਆ ਵੀ ਕਹੀਏ ਕੀ ਇਹਦੇ ਬਾਰੇ।
ਤੁਸੀਂ ਵੀ ਕਿਸਾਨੀ ਮੋਰਚੇ ਦੇ ਵਿੱਚ ਬੁਲਾਰੇ ਜਾਂਦੇ ਹੋ, ਬੋਲਦੇ ਹੋ, ਲੇਕਿਨ ਤੁਸੀਂ ਵੀ ਇਸ ਗੱਲ ਤੇ ਕੋਈ ਜ਼ਿਕਰ ਨਹੀਂ ਕੀਤਾ।
ਬਿਲਕੁਲ। ਨਹੀਂ, ਅਸੀਂ ਜ਼ਿਕਰ ਕਰਦੇ ਹਾਂ ਜੀ, ਅਕਸਰ ਕਰਦੇ ਹਾਂ, ਪਰ ਕਈ ਵਾਰੀ ਫੇਰ ਉਹੀ ਆ ਜਾਂਦਾ ਵੀ ਲੋਕ ਕਹਿੰਦੇ ਵੀ ਨਹੀਂ ਇਹ ਕੰਮ ਤੁਸੀਂ, ਤੁਹਾਡੇ ਵਾਲਾ ਸਵਾਲ ਵੀ ਕੰਮ ਕਿਤੋਂ ਕਰਾਵਾਂਗੇ, ਪਰ ਕੰਮ ਹੋਈ ਜਾਣਗੇ। ਮੈਂ ਇਸ ਹੱਕ 'ਚ ਹਾਂ ਵੀ ਆਉਣ ਪ੍ਰਵਾਸੀ, ਕੋਈ ਚੱਕਰ ਨਹੀਂ, ਪਰ ਉਹਨਾਂ ਦਾ ਕਾਗਜ਼ ਪੱਤਰ ਨਹੀਂ ਹੋਣਾ ਚਾਹੀਦਾ।
ਇਹ ਜਦੋਂ ਇਹੋ ਜਿਹੇ ਮਸਲੇ ਆਉਂਦੇ ਸਾਡੇ ਕੋਲ, ਸਾਨੂੰ ਲੱਗਦਾ ਨਹੀਂ ਕਿ ਸਾਡੇ ਨਾਲ ਧੱਕਾ ਉਦੋਂ ਹੁੰਦਾ ਜਦੋਂ ਸਾਡੇ ਹਾਈਐਸਟ ਪੋਸਟਾਂ ਤੇ ਡਿਪਲੋਮੈਟ ਨਹੀਂ ਬੈਠੇ।
ਹਾਂ, ਸਭ ਤੋਂ ਵੱਡੀ ਗੱਲ ਇਹ ਆ, ਕਿਉਂਕਿ ਆਮ ਬਾਹਰ ਹੋਰ ਕਾਡਰਾਂ ਦੇ, ਮੈਂ ਪਹਿਲਾਂ ਵੀ ਅੱਜ ਦੇ ਤੁਸੀਂ ਮੇਰੇ ਭਾਸ਼ਣ 'ਚ ਵੀ ਹੈ ਵੀ ਸਾਡੇ ਜਿਹੜੇ ਲੋਕ ਨੇ, ਸਾਡੀਆਂ ਇੱਥੋਂ ਦੀਆਂ ਜੜ੍ਹਾਂ ਵਾਲੀਆਂ ਗੱਲਾਂ ਹੀ ਨਹੀਂ ਪਤਾ। ਹੁਣ ਬਾਹਰ ਤੋਂ ਕੋਈ ਆ ਗਿਆ ਡਿਪਲੋਮੈਟ, ਉਹਨੂੰ ਲੱਗ ਗਿਆ, ਕੋਈ DC ਲੱਗ ਗਿਆ, ਕੋਈ SSP ਲੱਗ ਗਿਆ, ਉਹਨੂੰ ਸਾਡੀ ਜ਼ਮੀਨੀ ਪੱਧਰ ਤੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਹਾਲਾਤਾਂ ਤੋਂ ਪਤਾ ਹੀ ਨਹੀਂ।
ਉਹ ਏਸੀ 'ਚ ਬੈਠ ਕੇ ਉਹ ਜੀ ਦੇਖੋ, ਹਰ ਸਟੇਟ ਦਾ ਹਰ ਉੱਥੇ ਦਾ ਜਲਵਾਯੂ ਵੱਖ ਹੈ, ਉੱਥੋਂ ਦੀ ਸਥਿਤੀ ਵੱਖ ਹੈ, ਉੱਥੋਂ ਦੀਆਂ ਉਹਨਾਂ ਦੀ ਕੌਮ ਦੇ ਵਲਵਲੇ ਅਲੱਗ ਹੈ, ਕਲਚਰ ਅਲੱਗ ਹੈ। ਇੱਥੇ ਕਲਚਰ ਅਲੱਗ ਹੈ ਹਰ ਚੀਜ਼ ਦਾ। ਉਹ ਚੀਜ਼ ਨੂੰ ਨਹੀਂ ਸਮਝ ਸਕਦੇ। ਹੁਣ ਕੋਈ ਕਿਸੇ ਕਾਡਰ ਦਾ ਉਹਨੂੰ ਆ ਕੇ ਪੰਜਾਬ 'ਚ ਲਾ ਲੈਂਦੇ ਆ। ਹੋਰ ਮੈਂ ਤਾਂ ਕਹਿੰਦਾ ਵੀ ਉਸ ਕਾਡਰ ਦਾ ਲਾ ਦੇਣ, ਕੋਈ ਗੱਲ ਨਹੀਂ, ਪੜ੍ਹ ਕੇ ਆਇਆ, ਪਰ ਉਹਦੇ ਨਾਲ ਜਿਹੜਾ ਉਹਦਾ ਡਿਪਟੀ ਆ, ਉਹਨੂੰ ਨਾਲ ਐਡੀਸ਼ਨਲ ਬੰਦੇ ਨੂੰ ਚਾਰਜ ਦੇਣਾ ਚਾਹੀਦਾ, ਜਿਹਨੂੰ ਉੱਥੋਂ ਦੇ ਸਾਰੇ ਦੀ ਪੂਰੇ ਸਿਵਲਾਈਜੇਸ਼ਨ ਦੀ ਨੌਲੇਜ ਹੋਵੇ।
ਠੀਕ ਹੈ, ਧੰਨਵਾਦ।